ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਆ ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਾਡੇ ਇੰਡੀਆ ਤੋਂ ਦੋ ਦੁਬਾਰਾ ਫਿਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਇੰਡੀਆ ਤੋਂ ਦੋ ਜਣੇ ਆਏ ਆ, ਇੱਕ ਮੇਰੇ ਹਸਬੰਡ ਆਏ ਆ ਤੇ ਇੱਕ ਮੇਰੇ ਛੋਟੇ ਬੇਟੇ ਦੇ ਸਹੁਰਾ ਸਾਹਿਬ ਆਏ ਆ। ਤੇ ਅੱਜ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਆ ਲੈ ਕੇ ਚੱਲੇ ਆ ਐਮਹਰਟਸ ਵਰਗ ਘੁਮਾਉਣ ਵਾਸਤੇ। ਉੱਥੇ ਇੱਕ ਪਾਰਕ ਆ, ਇਹਨਾਂ ਨੂੰ ਪਾਰਕ ਦੇ ਨਜ਼ਾਰੇ ਦਿਖਾਵਾਂਗੇ ਤੇ ਜਿਹੜਾ ਰਾਤ ਨੂੰ ਲਾਈਟਿੰਗ ਸ਼ੋਅ ਹੁੰਦਾ, ਉਹਦੇ ਵਿੱਚ ਇਹਨਾਂ ਨੂੰ ਸ਼ਿਕਰਤ ਸ਼ਿਰਕਤ ਕਰਾਵਾਂਗੇ, ਹਨਾ?
ਹਾਂ,
ਹਾਂਜੀ, ਕਿੱਦਾਂ ਫਿਰ, ਤੁਸੀਂ ਰੈਡੀ ਆ ਜੀ?
ਓਕੇ ਜੀ, ਓਕੇ ਓਕੇ, ਆ ਜਾਓ ਜੀ।
ਜਾਣ ਨੂੰ ਰੈਡੀ ਆ ਜੀ? ਚੱਲੀਏ ਫਿਰ? ਓਕੇ ਜੀ, ਮਿਲਦੇ ਆ ਜੀ ਉੱਥੇ ਜਾ ਕੇ ਤੁਹਾਨੂੰ। ਹਾਂਜੀ, ਆ ਇੱਕ ਸਾਡੇ ਆ ਭਾਈ ਸਾਹਿਬ ਇੰਡੀਆ ਤੋਂ ਆਏ ਆ। ਭਾਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਪਿੱਛੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਇਹਨਾਂ ਨੂੰ ਤੇ ਆ ਮੇਰੇ ਹਸਬੰਡ ਆਏ ਇੰਡੀਆ ਇੰਡੀਆ ਤੋਂ, ਇਹਨਾਂ ਨੂੰ ਲੈ ਕੇ ਚੱਲੇ ਆ ਅਸੀਂ ਘੁਮਾਉਣ ਵਾਸਤੇ ਤੇ ਮਿਲਦੇ ਆ ਉੱਥੇ ਜਾ ਕੇ ਤੁਹਾਨੂੰ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਲੇਕ ਦਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਅਸੀਂ ਇੱਥੇ ਇੱਕ ਸਟੇਡੀਅਮ ਆ ਸਾਡੇ ਘਰ ਦੇ ਲਾਗੇ ਤੇ ਅਸੀਂ ਆ ਸਟੇਡੀਅਮ ਦੇ ਵਿੱਚ ਆਏ ਆ ਤੇ ਸੈਰ ਥੋੜੀ ਬਹੁਤੀ ਇੱਥੇ ਕਰਾਂਗੇ। ਹੁਣ ਕਹਿੰਦੇ ਸੈਰ ਕਰਨੀ ਆ, ਸਟੇਡੀਅਮ ਦੇਖਣਾ ਆ। ਆ ਤੁਰੇ ਜਾ ਰਹੇ ਆ। ਇੰਡੀਆ ਤੋਂ ਦੋ ਬੰਦੇ ਆਏ ਆ, ਇਹਨਾਂ ਨੂੰ ਘੁਮਾਉਣ ਆਏ ਆ ਸੀਗਾ, ਨਾਲੇ ਘੁੰਮੋ ਤੇ ਨਾਲੇ ਠੰਡ ਦੇ ਨਜ਼ਾਰੇ ਦੇਖੋ। ਕਹਿੰਦੇ ਸਾਨੂੰ ਕੋਈ ਠੰਡ ਠੁੰਡ ਨਹੀਂ ਲੱਗਦੀ। ਕੋਈ ਨਹੀਂ, ਘਰ ਜਾ ਕੇ ਇਹਨਾਂ ਦਾ ਹਾਲ ਚਾਲ ਪੁੱਛਦੇ ਆ, ਠੰਡ ਲੱਗਦੀ ਕਿ ਨਹੀਂ ਲੱਗਦੀ ਇਹਨਾਂ ਨੂੰ। ਵੈਦਰ ਥੋੜਾ ਸਹੀ ਆ, ਧੁੱਪ ਨਿਕਲੀ ਆ, ਟੈਂਪਰੇਚਰ ਵੀ ਥੋੜਾ ਸਹੀ ਆ, ਤਾਂ ਹੀ ਤਾਂ ਮੈਂ ਟੋਪੀ ਤੋਂ ਬਗੈਰ ਆ ਗਈ ਆ, ਨਹੀਂ ਤਾਂ ਮੈਂ ਟੋਪੀ ਤੋਂ ਬਗੈਰ ਆਉਂਦੀ ਨਹੀਂ ਹੁੰਦੀ। ਬਹੁਤ ਵੱਡੀ ਗਰਾਊਂਡ ਆ ਜੀ ਇੱਥੇ। ਸੂਰਜ ਨਿਕਲਿਆ ਹੋਇਆ ਆ। ਕਿੱਦਾਂ, ਠੰਡ ਠੁੰਡ ਲੱਗਦੀ ਆ ਕਿ ਨਹੀਂ ਇੰਡੀਆ ਵਾਲਿਓ?
ਨਹੀਂ ਨਹੀਂ ਨਹੀਂ, ਠੀਕ ਆ।
ਇੰਡੀਆ ਵਾਲੇ ਪੂਰੇ ਫਿੱਟ ਆ, ਕੋਈ ਠੰਡ ਨਹੀਂ ਲੱਗਦੀ, ਕੋਈ ਠੰਡ ਨਹੀਂ ਲੱਗ ਰਹੀ ਜੀ।
ਕੋਈ ਨਹੀਂ, ਘਰ ਜਾ ਕੇ ਪੁੱਛਾਂਗੇ, ਹੁਣ ਤਾਂ ਕਹੀ ਜਾਂਦੇ ਆ ਠੀਕ ਆ। ਹੈਂ ਭਾਜੀ, ਕਿੱਦਾਂ ਦਾ ਲੱਗਦਾ ਤੁਹਾਨੂੰ ਮੌਸਮ ਇੱਥੇ?
ਬਹੁਤ ਵਧੀਆ ਮੌਸਮ, ਵੈਦਰ ਚੰਗਾ, ਅੱਛਾ ਅੱਛਾ ਮੌਸਮ ਆ, ਵਧੀਆ।
ਠੰਡ ਨਹੀਂ ਲੱਗਦੀ? ਤਾਂ ਗੱਲ
ਧੁੰਦ ਹੈ ਨਹੀਂ, ਆਪਣੇ ਇੰਡੀਆ ਸਾਡੇ ਧੁੰਦ ਬਹੁਤ ਪੈਂਦੀ ਆ।
ਸਰਦਾਰ ਜੀ, ਤੁਹਾਨੂੰ ਕਿੱਦਾਂ ਦਾ ਲੱਗਦਾ?
ਮੈਂ ਤਾਂ ਹੁਣ ਛੇ ਸੱਤ ਵਾਰੀ ਆ ਗਿਆ ਜੀ ਤੇ ਮੈਨੂੰ ਹੁਣ ਠੀਕ ਹੀ ਹੈ ਸਾਰਾ ਕੁਝ।
ਹਾਂ, ਅੱਛਾ, ਥੋੜਾ ਉੱਚੀ ਬੋਲੋ, ਸਾਡੇ ਜਿਹੜੇ ਆ ਵੀਵਰਸ ਨੂੰ ਸੁਣਨਾ ਵੀ ਚਾਹੀਦਾ ਆ।
ਮੈਂ ਕਿਹਾ ਮੈਂ ਛੇ ਸੱਤ ਵਾਰੀ ਇੱਥੇ ਆ ਚੁੱਕਿਆ, ਮੈਨੂੰ ਹੁਣ ਗਰਮੀ ਸਰਦੀ ਦਾ ਇਹਦਾ ਪਤਾ ਲੱਗ ਗਿਆ ਵੀ ਕਿੱਦਾਂ ਦੇ ਕੱਪੜੇ ਪਾਉਣੇ ਆ, ਕਿੱਦਾਂ ਦੇ ਨਹੀਂ ਪਾਉਣੇ।
ਹਾਂਜੀ, ਹਾਂ
ਮੇਰਾ ਕੋਟ ਵੀ ਗੱਡੀ ਦੇ ਵਿੱਚ ਪਿਆ।
ਉਹ ਜਹਾਜ਼ 'ਚ ਘੁੰਮਦੇ ਗੋਪੀ ਉਹ।
ਭਾਈ ਸਾਹਿਬ, ਤੁਸੀਂ ਸਵੇਰੇ ਕਹੀ ਜਾਂਦੇ ਸੀਗੇ ਵੀ ਮੈਂ ਟਿਕਟ ਜਲਦੀ ਕਰਾ ਲੈਣੀ, ਕੀ ਗੱਲ, ਤੁਹਾਡਾ ਜੀ ਨਹੀਂ ਲੱਗਾ ਹੈਗਾ?
ਹਾਂ ਜੀ, ਠੰਡ
ਜੀ ਲੱਗ ਰਿਹਾ।
ਹਾਂ, ਫਿਰ ਤੁਸੀਂ ਇੱਦਾਂ ਕਾਹਤੇ ਕਹਿੰਦੇ ਆ? ਹੁਣ ਇੱਕ ਹਫ਼ਤਾ ਬੀਤ ਗਿਆ, ਸਾਰੀ ਮਹੀਨੇ ਦੀ ਗੱਲ ਆ, ਇੱਦਾਂ ਹੀ ਤੁਹਾਨੂੰ ਘੁਮਾ ਫਿਰਾ ਕੇ ਤੁਹਾਡਾ ਟਾਈਮ ਅਸੀਂ ਪਾਸ ਕਰ ਦੇਣਾ।
ਨਹੀਂ, ਘੁਮਾ ਫਿਰਾ ਤੁਸੀਂ ਰਹੇ ਬਹੁਤ ਵਧੀਆ, ਡੇਲੀ ਡੇਲੀ ਰੂਟੀਨ ਤੋਂ ਟਾਈਮ ਕੱਢਦੇ ਹੋ।
ਹਾਂਜੀ ਹਾਂਜੀ
ਰੁਝੇਵੇਂ ਵੀ ਤੁਹਾਡੇ ਬਹੁਤ ਹੁੰਦੇ ਆ ਇੱਥੇ, ਪਰ ਤੁਸੀਂ ਟਾਈਮ ਕੱਢਦੇ ਆ।
ਹਾਂਜੀ ਹਾਂਜੀ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਉਦਾਸ ਨਹੀਂ ਹੋਣ ਦੇਣਾ ਹੈਗਾ।
ਧੰਨਵਾਦ ਤੁਹਾਡਾ।
ਹਾਂ, ਨਹੀਂ ਨਹੀਂ, ਕੋਈ ਨਹੀਂ, ਆਪਾਂ ਉਦਾਸ ਨਹੀਂ ਹੋਣ ਦੇਣਾ। ਹੁਣ ਅਗਲੀ ਵਾਰ ਤੁਹਾਨੂੰ ਅਸੀਂ ਗਰਮੀਆਂ 'ਚ ਸੱਦਣਾ, ਠੀਕ ਆ, ਤਾਂ ਕਿ ਫਿਰ ਹਾਂਜੀ ਘੁੰਮਣ ਫਿਰਨ ਦੇ ਵਿੱਚ ਕੋਈ problem ਨਾ ਆਵੇ।
ਠੀਕ ਹੈ ਜੀ, ਓਕੇ ਜੀ, thank you, thank you, thank you ਜੀ।
ਹਾਂਜੀ ਹਾਂਜੀ ਸਾਡੇ ਭਾਈ ਸਾਹਿਬ ਨੂੰ ਜਿੰਮ ਦਾ ਬਹੁਤ ਸ਼ੌਕ ਆ, ਘਰੇ ਨਿਆਣਿਆਂ ਨੇ ਜਿੰਮ ਰੱਖਿਆ ਹੋਇਆ ਪਰ ਲਾਉਂਦੇ ਨਹੀਂ ਆ।
ਮੈਂ ਵੀ ਆਉਣਾ।
ਇਹਨਾਂ ਨੂੰ ਦੌੜ ਦੌੜਨ ਦਾ ਬਹੁਤ ਸ਼ੌਕ ਆ, ਕਹਿੰਦੇ ਮੈਂ ਆਪਣਾ ਟਾਈਮ ਦੇ ਵਿੱਚ ਬਹੁਤ ਵੱਡਾ ਪਲੇਅਰ ਸੀਗਾ ਕਬੱਡੀ ਦਾ। ਆਹ ਦੇਖੋ, ਪੂਰੀ ਇਹਨਾਂ ਦੇ ਵਿੱਚ ਐਨਰਜੀ ਆ ਜੀ।
ਸਵੇਰੇ ਪਹਿਲਾਂ ਘਰ ਇਹਨਾਂ ਨੇ ਬੈਕਯਾਰਡ ਦੇ ਵਿੱਚ ਵੀ ਇਹਨਾਂ ਨੇ ਬਹੁਤ ਕੰਮ ਕੀਤਾ ਤੇ ਹੁਣ ਦੇਖੋ ਦੌੜਾਂ ਲਾਉਂਦਾ ਆ। ਆਹ ਲੈ, ਪੂਰੀ ਗਰਮੈਸ਼ ਦੇ ਰਹੇ ਆਪਣੀ ਬੋਡੀ ਨੂੰ। ਹਾਂਜੀ, ਚਲੋ ਸਰਦਾਰ ਜੀ, ਤੁਹਾਡੀ ਦੌੜ ਲਵਾਈਏ ਦੋਨਾਂ ਦੀ, ਦੇਖੀਏ ਕੌਣ ਫਸਟ ਸੈਕਿੰਡ ਆਉਂਦਾ। ਸਰਦਾਰ ਜੀ ਚਲੋ, ਤੁਹਾਡੀ ਦੋਨਾਂ ਦੀ ਦੌੜ ਲਵਾਉਂਦੇ ਆ। ਵਨ ਟੂ ਥ੍ਰੀ ਕਰਨਾ, ਇੱਕ ਮਿੰਟ। ਚਲੋ ਭਾਜੀ ਜੀ, ਇਹ ਜਿਹੜੇ ਹਨ ਦੋ ਜਾਣੇ ਆ, ਇਹ ਹੁਣ ਦੌੜ ਲਾਉਣ ਲੱਗੇ ਆ। ਦੇਖਣਾ ਆ ਇਹਨਾਂ ਦੇ ਵਿੱਚ ਕੌਣ ਫਸਟ ਆਉਂਦਾ ਆ। ਐਸ ਪਿੱਲਰ ਤੋਂ ਇਹਨਾਂ ਨੇ ਉਸ ਪਿੱਲਰ ਤੱਕ ਜਾਣਾ ਆ। ਤੇ ਰੈਡੀ, ਵਨ ਟੂ ਥ੍ਰੀ। ਮੋਹਨ ਸਿੰਘ ਪਿੱਛੇ ਮੁੜ ਕੇ ਵੀ ਆਉਣਾ, ਮੁੜ ਕੇ। ਲੈ ਭਾਜੀ, ਜਲੰਧਰੀਏ ਹਾਰ ਗਏ, ਜਲੰਧਰੀਏ ਹਾਰ ਗਏ, ਨਕੋਦਰੀਏ ਜਿੱਤ ਗਏ। Very good, very good. ਉਹ ਪਿੱਛੇ ਦੂਜਾ ਪਾਪਾ ਪਿੱਛੇ ਰਹਿ ਗਿਆ। ਥੱਕ ਗਏ। ਸਰਦਾਰ ਜੀ, ਠੰਡ ਲੱਥੀ ਤੁਹਾਡੀ?
ਲਾ ਲਾ ਹਾਂਜੀ।
ਸਾਹ ਚੜਿਆ ਪਰ ਹਨਾ, ਸਾਹ ਚੜ ਗਿਆ।
ਪੂਰੀ ਪੂਰੀ ਸਾਹ ਚੜਾਦਾ ਤੁਸੀਂ।
ਭਾਜੀ ਨੂੰ ਤਾਂ ਲੱਗਦਾ ਨਹੀਂ ਸਾਹ ਚੜਿਆ ਹੁਣ।
ਇਹ ਤਾਂ ਰੋਜ਼ ਭੱਜਦੇ ਆ ਤੇ।
ਅਸੀਂ ਹੁਣ ਆਏ ਆ ਸ਼ਾਪਰ ਡਰੱਗ ਮਾਰਟ। ਇਹਨਾਂ ਨੂੰ ਅਸੀਂ ਅੰਦਰ ਦਰਸ਼ਨ ਕਰਾਵਾਂਗੇ ਦੋਨਾਂ ਨੂੰ ਸ਼ਾਪਰ ਡਰੱਗ ਮਾਰਟ ਦੇ। ਅੰਦਰ ਜਾ ਕੇ ਦੇਖਣਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਸ਼ਾਪਰ ਡਰੱਗ ਮਾਰਟ ਤੋਂ ਮਿਲਦੀਆਂ। ਸਰਦਾਰ ਜੀ ਘੁੰਮਦੇ ਆ, ਸਮਾਨ ਸਮੂਨ ਦੇਖਦੇ ਆ। ਹੂੰ ਦੇਖ ਲਓ ਤੁਸੀਂ ਇੱਧਰੋਂ ਘੁੰਮ ਘੁੰਮ ਕੇ ਜੋ ਦੇਖਣਾ, ਸਾਰਾ ਸਮਾਨ ਲੱਗਾ। ਘੁੰਮਣ ਫਿਰਨ ਆਏ ਆ, ਕੈਨੇਡਾ ਚ ਇੰਜੋਏ ਕਰਨ ਆਏ ਆ। ਘੁੰਮ ਲਿਆ ਤੁਸੀਂ ਫਿਰ ਡਰੱਗ?
ਹਾਂਜੀ ਹਾਂਜੀ, ਪੂਰਾ ਘੁੰਮ ਲਿਆ ਜੀ।
ਕਿੱਦਾਂ ਸਮਾਨ ਸਮੂਨ ਠੀਕ ਲੱਗਾ ਤੁਹਾਨੂੰ?
ਬਹੁਤ ਵਧੀਆ।
ਹਾਂ, ਕੁਛ ਲੈਣਾ ਆ? ਦੇਖ ਲਓ ਜੇ ਲੈਣਾ ਕੋਈ ਮੈਡੀਸਨ ਵਗੈਰਾ ਜਾਂ ਕੋਈ ਚੀਜ਼ ਚੂਜ਼।
ਨਹੀਂ, ਬਸ ਆਪਣਾ ਜਿਹੜਾ ਕਿ ਸਿਰਫ ਦੇਖਣਾ ਹੀ ਸੀਗਾ।
ਹਾਂ ਹਾਂ, ਦੇਖਣਾ ਹੀ ਆ, ਚਲੋ ਠੀਕ ਆ।
ਹੂੰ ਹੂੰ।
ਇਹਨਾਂ ਨੂੰ ਹੁਣ ਅਸੀਂ ਐਮਹਰਸਟਵਰਗ ਦੀ ਪਾਰਕ ਦੇ ਵਿੱਚ ਲੈ ਕੇ ਆਏ, ਜਿਹੜੀ ਲੇਕ ਦੇ ਲਾਗੇ ਆ। ਹੁਣ ਇਹ ਇਹਦੀ ਸੈਰ ਕਰਨਗੇ ਤੇ ਇਹਦੇ ਨਜ਼ਾਰੇ ਦੇਖਣਗੇ। ਇੱਥੇ ਰਾਤ ਨੂੰ ਲਾਈਟਿੰਗ ਸ਼ੋਅ ਹੁੰਦਾ ਆ। ਹੁਣ ਹੋ ਗਿਆ, ਹਨੇਰਾ ਹੋ ਗਿਆ ਤੇ ਲਾਈਟ ਸ਼ੋਅ ਹੋ ਗਿਆ ਸ਼ੁਰੂ। ਇਹਨਾਂ ਨੂੰ ਸਾਰੀ ਪਾਰਕ ਦੇ ਦਰਸ਼ਨ ਕਰਾਵਾਂਗੇ ਅਸੀਂ। ਇੰਡੀਆ ਤੋਂ ਜਿਹੜੇ ਦੋ ਬੰਦੇ ਆਏ ਆ ਸਾਹਮਣੇ। ਤੈਨੂੰ ਕੁਛ ਚਾਹੀਦਾ? ਕੁਛ ਨਹੀਂ ਲੈ ਕੇ ਆਏ ਹੈ, ਨਹੀਂ ਸਾਨੂੰ ਮਿਲਿਆ ਨਹੀਂ ਕੁਛ ਵੀ।
ਇਹ ਉਧਰਲੇ ਗੱਲ ਹੋਰ ਹੁੰਦੇ, ਪਰ ਹੈ ਇੱਕੋ ਤੇ ਇੱਕ ਰੰਗ ਦੇ ਹੀ ਆ ਇੱਧਰ।
ਹਾਂ, ਨਹੀਂ ਬਰਾਊਨ ਵੀ ਭਾਜੀ ਹੁੰਦੇ ਆ।
ਜਦੋਂ ਵੇਟ ਕਰਦੇ ਇਹ।
ਭਾਈ ਸਾਹਿਬ ਵੀਡੀਓ ਬਣਾ ਰਹੇ ਆ, ਉਹ ਸਾਹਮਣੇ ਸ਼ਿਪ ਆ ਰਿਹਾ ਆ ਤੇ ਲੇਕ ਦੇ ਨਜ਼ਾਰੇ ਲੈਂਦੇ, ਨਾਲੇ ਵੀਡੀਓ ਬਣਾਉਂਦੇ ਆ। ਕਹਿੰਦੇ ਮੈਂ ਇੰਡੀਆ ਜਾ ਕੇ ਵੀਡੀਓ ਦਿਖਾਊਂਗਾ ਆਪਣੀ ਫੈਮਿਲੀ ਮੈਂਬਰਸ ਨੂੰ। ਸ਼ਿਪ ਦੀ ਵੀਡੀਓ ਬਣਾ ਰਹੇ ਆ। ਸਨਸੈਟ ਹੋ ਰਿਹਾ ਜੀ, ਬਹੁਤ ਸੋਹਣਾ ਵਿਊ ਆ।
ਆ ਸਰਦਾਰ ਜੀ ਵੀ ਵੀਡੀਓ ਬਣਾ ਰਹੇ ਆ ਸ਼ਿਪ ਦੀ।
ਇਹ ਸਰਦਾਰਨੀ ਵੀ ਵੀਡੀਓ ਬਣਾ ਰਹੀ ਹੈ, ਮੇਰੇ ਨਾਲ ਹੀ ਮੁਕਾਬਲਾ ਚੱਲਦਾ ਪਿਆ।
ਆ ਮੁਕਾਬਲਾ ਚੱਲਦਾ ਪਿਆ। ਇਹ ਵੀ ਸਰਦਾਰ ਜੀ ਵੀ ਆ ਦੇਖੋ ਸ਼ਿਪ ਦੀ ਵੀਡੀਓ ਬਣਾ ਰਹੇ ਆ।
ਇਹ ਵੀ ਬੜੇ ਤਗੜੇ ਬਲੌਗਰ ਆ।
ਹਾਂ ਦੇਖੋ ਨਜ਼ਾਰੇ ਲੈਂਦੇ ਪਏ ਆ।
ਤੇ ਉੱਤੇ ਵੀ ਜਹਾਜ਼ ਉਹਦੇ ਉੱਤੇ ਤਾਂ ਦੇਖੋ, ਜਹਾਜ਼ ਉੱਤੇ ਵੀ
ਆ ਕ੍ਰਿਸਮਸ ਦਾ ਕਰਕੇ ਇੱਥੇ ਲੇਕ ਦੇ ਸਾਰੇ ਲਾਈਟਿੰਗ ਸ਼ੋ ਹੋ ਰਿਹਾ ਆ। ਆ ਐਮਹਰਸਬਰਗ ਏਰੀਆ ਜਿਹੜਾ ਲਿਖਿਆ ਹੋਇਆ, ਐਮਹਰਸਬਰਗ ਜਿਸ ਏਰੀਆ 'ਚ ਅਸੀਂ ਰਹਿੰਦੇ ਆ, ਸਾਡੇ ਘਰ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ ਇਹ।
ਮੇਰੇ ਇੱਧਰ ਤਾਂ
ਭਾਜੀ ਫੋਟੋਆਂ ਕਰਾ ਰਹੇ ਆ, ਯਾਦਗਿਰੀ ਬਣਾ ਰਹੇ ਫੋਟੋਆਂ ਖਿਚਾ ਖਿਚਾ ਕੇ।
ਅਮਸ ਵਰਗ।
ਕ੍ਰਿਸਮਸ ਟਰੀ ਬਣਿਆ ਹੈ ਜੀ ਤੇ ਦੋਨੇ ਫੋਟੋ ਖਿਚਾ ਰਹੇ ਆ Christmas tree.
ਨੇੜੇ ਆ ਜਾ, ਦੂਰ ਹੀ ਬਹੁਤ ਆ।
ਅਸੀਂ ਵੀ ਬੋਲਾਂਗੇ।
ਹਾਂ ਸਨੋਮੈਨ ਬਣਿਆ ਹੋਇਆ ਆ, ਸਨੋਮੈਨ। ਡੈਕੋਰੇਸ਼ਨ ਬਹੁਤ ਸੋਹਣੀ ਹੋਈ ਆ ਕ੍ਰਿਸਮਸ ਦਾ ਕਰਕੇ। ਆ ਸਨੋਮੈਨ ਦੇ ਕੋਲ ਖੜੇ ਆ ਜੀ, ਸਨੋਮੈਨ ਕੋਲ ਫੋਟੋ ਲੱਗੇ ਆ ਖਿਚਾਉਣ।
ਨਹੀਂ ਨਹੀਂ, ਪਰੇ ਹੋ।
ਇੰਡੀਆ ਤੋਂ ਆਏ ਦੋ ਬੰਦੇ।
ਆਹੋ, ਮੈਂ ਕਹਿੰਦਾ ਇੱਥੇ ਸਹੀ ਆ।
ਚੱਲ ਚੱਲ ਠੀਕ।
ਹਾਂਜੀ ਚਲੋ ਠੀਕ ਆ, ਖਿੱਚੋ ਜੀ। ਕ੍ਰਿਸਮਸ ਦਾ ਕਰਕੇ ਡੈਕੋਰੇਸ਼ਨ ਬਹੁਤ ਕੀਤੀ ਹੋਈ ਆ ਦਰਖਤਾਂ ਤੇ ਵੀ। ਆ ਦੇਖੋ ਬਹੁਤ ਸੋਹਣੀ ਡੈਕੋਰੇਸ਼ਨ ਆ,
ਇੱਕ ਹੋਰ ਖਿੱਚੀ ਸਾਡੀ, ਤੁਸੀਂ ਉਹਨੂੰ ਦੇਖੋ, ਮੈਂ ਤਾਂ ਦੇਖੋ ਉਹਨੂੰ ਉਹਨੂੰ ਦੇਖੋ, ਉਹਦੇ ਖੜੇ ਰਹੋ ਤੁਸੀਂ, ਤੁਰੇ ਜਾਂਦੇ ਆ, ਖੜੇ ਖੜੇ ਤੁਸੀਂ ਉੱਧਰ ਦੇਖੋ,
ਬਹੁਤ ਸੋਹਣੀ ਡੈਕੋਰੇਸ਼ਨ ਆ।
ਉੱਧਰ ਦੇਖੋ।
ਰਾਤ ਦਾ ਵਿਊ ਬਹੁਤ ਸੋਹਣਾ ਆ। ਕਿੰਨਾ ਹੋ ਗਿਆ ਤੇ ਪੰਜ ਵੱਜ ਕੇ ਵੀਹ ਮਿੰਟ ਹਜੇ ਹੋਏ ਆ।
ਸਾਹਿਬ ਇਹ ਦੇਖੋ,
ਸਰਦਾਰ ਜੀ ਫੋਟੋਆਂ ਖਿੱਚ ਰਹੇ ਆ।
ਹਾਂ, ਸਾਡੇ ਦੋਵਾਂ ਦੇ ਖੜੇ।
ਲੇਕ ਦਾ ਸ਼ਾਮ ਦਾ ਵਿਊ, ਸਨਸੈਟ ਹੋਣ ਜਾ ਰਿਹਾ ਆ ਤੇ ਦੇਖੋ ਕਿੱਡਾ ਸੋਹਣਾ ਸਨਸੈਟ ਦਾ ਸੀਨ ਆ। ਰਾਤ ਦਾ ਵਿਊ ਕਿੱਡਾ ਸੋਹਣਾ ਆ। ਹਨੇਰਾ ਹੋ ਗਿਆ ਆ। ਗਰਮੀਆਂ ਨੂੰ ਤਾਂ ਜਾ ਕੇ ਸਾਢੇ ਨੌ ਵਜੇ ਸੂਰਜ ਛਿਪਦਾ ਆ, ਸਰਦੀਆਂ ਨੂੰ ਤੇ ਬਸ ਸਾਢੇ ਪੰਜ ਪੰਜ ਵਜੇ ਜਿਹੜਾ ਸੂਰਜ ਛਿਪ ਜਾਂਦਾ ਆ। ਹਾਂਜੀ ਠੰਡ ਤਾਂ ਨੀ ਲੱਗੀ?
ਨਾ ਜੀ ਨਾ, ਮੈਂ ਕਿਹਾ ਫੁੱਲ ਨਜ਼ਾਰਾ
ਕਿੱਦਾਂ ਫਿਰ ਨਜ਼ਾਰਾ ਆਇਆ? ਹਾਂ ਅੱਛਾ, ਹੁਣ ਹਜੇ ਹੋਰ।
ਵਿਦ ਫੈਮਿਲੀ
ਫੁੱਲ ਨਜ਼ਾਰਾ ਬਹਿ ਕੇ ਪੀਣ ਦਾ।
ਬਹਿ ਕੇ ਪੀਣ ਦਾ, ਦੁਨੀਆ ਵਿੱਚ ਜੀਣ ਦਾ।
ਅੱਛਾ ਠੀਕ ਆ। ਪੈ ਪੀਣ ਦਾ ਤੁਹਾਨੂੰ ਬੜਾ ਚੇਤੇ ਆਉਂਦੇ ਪੈਗ ਸ਼ੈਗ, ਕੀ ਗੱਲ ਆ?
ਆਏ ਹਾਏ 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 ਹਾਏ।
ਹੈਂ ਹੁਣ ਛੋਟੀ ਪਾਰਕ ਜਾਣਾ ਕਿ ਘਰ ਜਾਣਾ?
ਚਲੋ ਘਰੇ ਚੱਲੀਏ, ਹੁਣ ਠੰਡ ਲੱਗਦੀ ਹੈ।
ਹਾਂਜੀ ਇਹ ਹੁਣ ਸੈਰ ਕਰਕੇ ਥੱਕ ਗਏ ਆ ਤੇ ਕਹਿੰਦੇ ਮੈਂ ਤੁਰਨਾ ਨਹੀਂ, ਮੈਂ ਗੱਡੀ 'ਚ ਹੀ ਬਹਿਣਾ ਆ। ਮੈਂ ਕਿਹਾ ਚਲੋ ਤੁਰਨਾ ਨਹੀਂ ਤੇ ਇੱਥੋਂ ਤੁਰਨ ਦਾ ਤੁਹਾਨੂੰ ਗੱਡੀ ਦਾ ਸਿਸਟਮ ਵੀ ਦਿਖਾਉਂਦੇ ਆ। ਹੁਣ ਇਹਨਾਂ ਨੇ ਲੈ ਲਈ ਆ ਗੱਡੀ, ਇਹ ਹੁਣ ਚਲਾਉਣਗੇ ਹੌਲੀ ਹੌਲੀ। ਚਲਾਓ ਜੀ।
ਥੱਕਣ ਥੁੱਕਣ ਦਾ ਇੱਥੇ ਕੋਈ ਕੰਮ ਨਹੀਂ ਹੈਗਾ। ਮੂਹਰੇ ਕਾਰਟ ਲੱਗੀ ਆ, ਸੌਦਾ ਲਈ ਜਾਓ ਤੇ ਪਾਈ ਜਾਓ। ਚਲੋ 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 ਜੀ। ਹਾਂਜੀ, ਕਿੱਦਾਂ ਦਾ ਲੱਗਦਾ? ਥੱਕਦੇ ਤਾਂ ਨਹੀਂ ਹੁਣ?
ਨਹੀਂ ਨਹੀਂ, ਹੋਰ ਠੀਕ।
ਵਧੀਆ ਲੱਗ ਰਿਹਾ?
ਜਾਣਾ ਦੱਸੋ ਕਿੱਧਰ ਨੂੰ ਆ?
ਚਲੋ। ਆ ਆਂਦੀ ਪਈ ਆ ਜੀ ਹੰਸਾਂ ਦੀ ਜੋੜੀ, ਇੰਡੀਅਨ ਮੈਨ ਆਉਂਦੇ ਪਏ ਆ। ਹਨੇਰਾ ਹੋ ਗਿਆ ਆ ਹੁਣ ਜੀ। ਹੁਣ ਅਸੀਂ ਚੱਲੇ ਆ ਘਰ ਤੇ ਇਹਨਾਂ ਨੂੰ ਪੁੱਛਦੇ ਆ ਹੁਣ ਹੋਰ ਕਿਤੇ ਤਾਂ ਨਹੀਂ ਜਾਣਾ। ਹਾਂਜੀ, ਕਿਤੇ ਹੋਰ ਜਾਣਾ ਕਿ ਚੱਲੀਏ ਘਰ ਨੂੰ?
ਜਾਣਾ ਜੀ।
ਕਿੱਥੇ ਜਾਣਾ ਆ?
ਇੱਕ ਸੌ
ਬੱਕਰੇ ਬੁਲਾਉਣੇ ਕੰਮ ਪੰਜਾਬੀਆਂ ਦੇ।
ਬੱਕਰੇ ਬੁਲਾਉਣੇ ਆ? ਉਹ ਘਰ ਜਾ ਕੇ ਬੁਲਾਇਓ। ਹਾਂਜੀ, ਆ ਮੇਰਾ ਨਿੱਕਾ ਲੱਡੂ ਆ, ਹੁਣੇ ਕੰਮ ਤੋਂ ਆਇਆ ਆ ਤੇ ਇਹਨੂੰ ਆਉਂਦੇ ਸਾਰ ਕਿਹਾ, ਮੈਂ ਕਿਹਾ ਆ ਜਾ ਤੂੰ ਵੀ ਬਲੌਗ ਦੇ ਵਿੱਚ, ਤੇਰੀ ਵੀਡੀਓ ਵੀ ਮੈਂ ਬਣਾ ਲਵਾਂ। ਟਾਇਰਡ ਹੋਇਆ ਪਿਆ ਆ, ਚਲ ਕੋਈ ਗੱਲ ਨਹੀਂ। ਸੋਹਣੇ ਪੁੱਤ ਨੂੰ ਹੁਣ ਮੈਂ ਗਰਮ ਗਰਮ ਦੁੱਧ ਪਿਲਾਉਂਗੀ ਗਰਮ ਕਰਕੇ, ਤੇ ਇਹਨੂੰ ਵੀ ਬਲੌਗ ਦੇ ਵਿੱਚ ਲਿਆਂਦਾ ਆ। ਚਲੋ ਠੀਕ ਆ ਮਨੀ, ਸਵੇਰੇ ਫੇਰ ਅਰਲੀ ਨਿਕਲਣਾ ਆ, ਹੁਣ ਮੇਰੇ ਪੁੱਤ ਨੇ ਟਾਈਮ ਨਾਲ ਸੌਣਾ ਆ। ਚਲੋ ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਬਾਏ ਬਾਏ। ਅਸੀਂ ਹੁਣ ਸਾਰੇ ਜਾਣੇ ਪਹੁੰਚ ਗਏ ਆ ਘਰੇ ਤੇ ਸਰਦਾਰ ਜੀ ਤੇ ਭਾਈ ਸਾਹਿਬ ਵੀ ਆ ਗਏ ਆ। ਦੱਸੋ, ਥੱਕ ਥੁੱਕ ਤਾਂ ਨਹੀਂ ਗਏ ਜੀ?
ਨਾ ਨਾ ਨਾ,
ਕੋਈ ਗੱਲ ਨਹੀਂ, ਚਿਕਨ ਵਿੰਗਸ ਬਣਦੀਆਂ ਤੇ ਲਾਲ ਪਰੀ ਰੱਖਦੇ ਆ ਬੋਤਲ ਤੇ। ਹੁਣ ਤੁਹਾਡਾ ਜਿਹੜੀ ਠੰਡ ਠੁੰਡ ਵੀ ਸਾਰੀ ਉਹਨੇ ਲਾਹ ਦੇਣੀ ਆ ਹੈ।
ਉਹ ਮੈਂ ਮੈਂ
ਗੁੱਡ ਜੀ, ਗੁੱਡ
ਤੇ ਚਲੋ ਹੁਣ ਅਸੀਂ ਨੈਕਸਟ ਤੁਹਾਨੂੰ ਨਵਾਂ ਬਲੌਗ ਲੈ ਕੇ ਮਿਲਾਂਗੇ।
ਨਾ ਗੋਡੇ ਗੋਡ।
ਤਬ ਤੱਕ ਤੇ ਲਈ ਖੁਦਾ ਹਾਫਿਜ਼। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।